ਉਰੇ ਬਨਾਨਾ ਸ਼ੇਕ ਨਹੀਂ ਯਾਰ, ਜੂਸ ਹੀ ਪੀਂਦੇ ਆ, ਕੇਲੇ ਦੇ ਵਿੱਚ ਪਾਣੀ ਪਾ ਕੇ ਬਸ ਉਹਨੂੰ ਗ੍ਰਾਈਂਡ ਕਰ ਦਿੰਦੇ ਆ। ਕਾਫੀ ਜ਼ਿਆਦਾ ਰੌਣਕ ਹੈ ਯਾਰ ਇਹ ਸ਼ਹਿਰ, ਸਾਰੀਆਂ ਦੁਕਾਨਾਂ ਦੁਕਾਨਾਂ ਨੇ, ਹੋਟਲ ਨੇ। ਸਾਢੇ ਚਾਰ ਮਿਲੀਅਨ ਲੋਕ ਰਹਿੰਦੇ ਆ ਵੀ ਕਾਬੁਲ ਸ਼ਹਿਰ 'ਚ। ਬਹੁਤ ਜ਼ਿਆਦਾ ਵੱਡਾ ਸ਼ਹਿਰ ਹੈ ਤੇ ਅਫਗਾਨਿਸਤਾਨ ਦਾ ਸਭ ਤੋਂ ਵੱਡਾ ਸ਼ਹਿਰ ਹੈ ਤੇ ਰਾਜਧਾਨੀ। Ministry of Culture and Information Affair ਦੇ ਦਫ਼ਤਰ ਜਾ ਰਹੇ ਹਾਂ, ਇੱਥੋਂ ਨੇੜੇ ਹੀ ਹੈ ਬਈ, ਤਾਂ ਉੱਥੋਂ ਸਾਨੂੰ ਪਰਮਿਟ ਮਿਲੂਗਾ। ਇੱਥੋਂ ਅੰਮ੍ਰਿਤਸਰ ਵੀ ਸੱਤ ਸੌ ਪਚੱਤਰ ਕਿਲੋਮੀਟਰ ਹੈ ਤੇ ਪੇਸ਼ਾਵਰ ਲਗਭਗ ਦੋ ਸੌ ਨੱਬੇ ਕਿਲੋਮੀਟਰ ਹੈ ਯਾਰ। ਜੇ ਜੇ ਲਾਂਘਾ ਖੁੱਲ੍ਹਾ ਹੁੰਦਾ ਨਾ, ਆਪਾਂ ਬੱਸ ਨਾਲ ਹੀ ਆ ਸਕਦੇ ਸੀ ਉਰੇ ਤੱਕ। ਚਲੋ, ਜਦੋਂ ਗੋਰਿਆਂ ਦਾ ਰਾਜ ਸੀ ਇੰਡੀਆ ਤੇ, ਉਦੋਂ ਤਾਂ ਬੱਸ ਚੱਲਦੀ ਹੁੰਦੀ ਸੀ ਵੀ ਸਿੱਧੀ ਲੰਡਨ ਜਾਇਆ ਕਰਦੀ ਇੰਡੀਆ ਤੋਂ, ਕਲਕੱਤੇ ਤੋਂ ਚੱਲ ਕੇ ਆਈ ਰੂਟ ਦੇ ਉੱਪਰੋਂ ਜਾਇਆ ਕਰਦੀ, ਤਾਂ ਉਹ ਕਾਬਲ ਵੀ ਰੁਕਿਆ ਕਰਦੇ। ਟ੍ਰੈਫਿਕ ਤਾਂ ਬਹੁਤ ਜ਼ਿਆਦਾ ਨਜਾਇਜ਼ ਹੀ ਹੈ ਇਹ ਸ਼ਹਿਰ 'ਚ ਬਈ। ਦੇਖੋ, ਚਾਚਾ ਵੀ ਪਿੱਤਲ ਦੀ ਅੰਗੂਠੀ ਬਣਾ ਰਿਹਾ, ਦੇਖੋ ਦਿਲ ਹੈਂਡਮੇਡ ਆ, ਸਾਰਾ ਪਿੱਤਲ ਹੈ। ਦੇਖੋ, ਇਹ ਜਿਹੜੀ ਵੀ ਤੁਹਾਨੂੰ ਪਸੰਦ ਹੈ ਚੱਕ ਲਓ, ਬਣਾ ਦੂਗਾ ਡਿਜ਼ਾਈਨ। ਪੁੱਛ ਰਹੇ ਯਾਰ ਕਿੰਨੇ ਰੁਪਈਆਂ ਦੇ ਤੇ ਕਿੰਨਾ ਟਾਈਮ ਲੱਗੂਗਾ।
पचास बोल रहा।
ਅੱਜ ਆਪਾਂ ਇੱਥੋਂ ਦਾ ਲੋਕਲ ਭੋਜਨ ਖਾ ਰਹੇ ਹਾਂ, ਬੋਲਾਨੀ। ਇਹ ਬ੍ਰੇਕਫਾਸਟ ਹੈ, ਕਾਈਂਡ ਆਫ ਪਰਾਂਠਾ ਹੁੰਦਾ, ਇਹਦੇ ਵਿੱਚ ਆਲੂ ਹੁੰਦੇ ਜਾਂ ਰਸ਼ੀਆ 'ਚ ਜਿਵੇਂ ਕਪੂਸਤਾ ਹੁੰਦਾ ਸੀ ਨਾ, ਉਵੇਂ ਬਸ ਇਹ ਫਿਲ ਕੀਤਾ ਹੁੰਦਾ। ਨਾਲ ਲੱਸੀ ਦਾ ਉਰੇ ਬਹੁਤ ਜ਼ਿਆਦਾ ਮਸ਼ਹੂਰ ਹੈ ਖੀਰੇ। ਅਖਬਾਰ ਚਾਈਨਾ ਦਾ। ਆ ਚਟਣੀ ਹੈ ਯਾਰ ਮਿਰਚਾਂ ਦੀ ਕਾਈਂਡ ਆਫ। ਘੈਂਟ ਹੈ। क्या नाम है आपका? आशु। I P L देखते हो? कौन कौन जीत गया रात?
Gurbaz, Gurbaz Gurbaz, Rahmanullah Gurbaz.
हम्म Paratha ही है भाई, बस आलू वाला परांठा है समझ लो, बस मैदे का, बहुत ज्यादा स्वाद है यार। आज आज भाई का पेट भर गया चार दिनों के बाद, मजा आ गया खा के यार।
मैं मुंबई।
मैं पंजाब। हम्म
हिंदुस्तान, हिंदुस्तान।
ਲੱਸੀ ਦੇਖੋ, ਪੂਰਾ ਕਾੜ ਕੇ ਪਾਉਂਦਾ ਭਾਈ ਸਾਹਿਬ। ਓ ਵਾਓ, ਮਜ਼ਾ ਆ ਗਿਆ। Thank you. ਤਸਾਫੁਰ। ਨਹੀਂ ਨਹੀਂ sir, thank you, thank you so much. ਨਹੀਂ ਨਹੀਂ ਨਹੀਂ, ਇਹ ਭਾਈ ਸਾਹਿਬ ਕਹਿ ਰਹੇ ਤੁਹਾਡੇ ਪੈਸੇ ਦੇ ਦਾਂ। ਚਟਣੀ ਨਾਲ ਆਲੂ ਵਾਲਾ ਪਰੌਂਠਾ ਖਾਂਦੇ ਆ ਨਾ, ਨਾਲ ਲੱਸੀ ਪੀਂਦੇ ਆ, ਬਸ ਸੇਮ ਹੀ ਹੈ, ਬਸ ਨਾਮ ਹੀ ਅਲੱਗ ਹੈ। ਆਲੂ ਵਾਲਾ ਪਰੌਂਠਾ ਹੀ ਖਾ ਲਿਆ ਤਾਂ ਸਵੇਰੇ ਸਵੇਰੇ ਸਵਾਦ ਆ ਗਿਆ। ਬਹੁਤ ਜ਼ਿਆਦਾ ਮਸ਼ਹੂਰ ਹੈ ਇਹ। ਕਿਆ? ਨਹੀਂ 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 ਨਹੀਂ, thank you ਯਾਰ, thank you.
ऐसा थोड़ी होता है यार।
ਬਹੁਤ ਜ਼ਿਆਦਾ ਇੱਜ਼ਤ ਦਿੰਦੇ ਯਾਰ ਅਫਗਾਨਿਸਤਾਨ ਦੇ ਲੋਕ, ਬਹੁਤ ਹੀ ਜ਼ਿਆਦਾ ਮੁਹੱਬਤ। ਸਾਡੇ ਪੈਸੇ ਮੱਲੋ ਮੱਲੀ ਪੇ ਕਰਨ ਤੱਕ ਜਾਂਦੇ ਆ ਸਾਰੇ, ਕਹਿ ਦਿੰਦੇ ਆ ਮਹਿਮਾਨ ਹੋ ਤੁਸੀਂ। ਬ੍ਰੇਕਫਾਸਟ ਹੋ ਗਿਆ ਆਪਣਾ ਕੁੱਲ ਸੱਤਰ ਰੁਪਈਆਂ ਚ ਵੀ, ਦੋ ਦੋ ਪਰੌਂਠੇ ਖਾਏ, ਇੱਕ ਲੱਸੀ। ਕਾਬਲ ਸ਼ਹਿਰ ਨੂੰ ਸੋਚਦੇ ਦਿਮਾਗ 'ਚ ਆਉਂਦਾ ਸੀ ਵੀ ਉਰੇ ਤਾਂ ਬੰਬ ਬੰਬ ਸੁੱਟੇ ਹੋਣਗੇ ਜਾਂ ਇਮਾਰਤਾਂ ਤਬਾਹ ਹੋਈਆਂ ਹੋਣਗੀਆਂ, ਤਾਂ ਸੋਹਣਾ ਹੀ ਬਹੁਤ ਹੈ ਯਾਰ। ਆ ਬਿਜ਼ਨਸ ਸੈਂਟਰ ਹੈ, ਇੱਥੇ ਕੋਈ ਅੱਗੇ ਦਫ਼ਤਰ ਹੈ ਜਿਓ।
अरे मालूम है सर, बहुत प्यार मिल रहा है सर इंडिया के।
ਆ ਇੱਧਰ ਵੀ ਸਾਰਾ ਦਫ਼ਤਰ ਹੈ ਇਹਨਾਂ ਦਾ, ਇੱਧਰਲੀ ਸਾਈਡ ਹੈ ਸਾਰਾ ਪਰਮਿਟ ਆ ਦਿੱਤਾ ਹੈ ਵੀ ਇਹਦੇ ਸਾਰੇ ਰਾਜ ਲਿਖੇ ਹੋਏ ਆ, ਉਹਨਾਂ ਦੇ ਟਿੱਕ ਕਰ ਲਿਆ ਜਿੱਥੇ ਜਿੱਥੇ ਮੈਂ ਜਾਣਾ। ਹੁਣ ਇਹ ਤਿੰਨ ਚਾਰ ਥਾਂ ਤੋਂ ਵੀ ਇਹ ਸਾਈਨ ਕਰਾਉਣਾ ਪਊਗਾ। ਮਿਨਿਸਟਰੀ ਆਫ ਫੋਰਨ ਅਫੇਅਰ 'ਚ ਅਸੀਂ ਫਿਰ ਰਹੇ ਹਾਂ ਉਰੇ ਸਾਰੇ, ਇਹਨਾਂ ਦੀ ਮਿਨਿਸਟਰੀ ਆਫ ਇਕਨੋਮੀ, ਸਾਰੇ ਉਰੇ ਨੇ ਡਿਪਾਰਟਮੈਂਟ। ਬਹੁਤ ਸਿਕਿਉਰਿਟੀ ਹੈ ਬਈ, ਘੱਟੋ ਘੱਟ ਦਸ ਥਾਂ ਤਾਂ ਸਾਡੀ ਚੈਕਿੰਗ ਹੋਈ ਹੈ ਉਰੇ ਆਉਣ ਤੱਕ।
ਇੱਥੇ ਤਾਂ ਸਾਡਾ ਕੰਮ ਨਿਬੜ ਗਿਆ, ਹੁਣ ਦੂਜੀ ਥਾਂ ਤੇ ਜਾਣਾ ਹੈ। ਇਹ ਐਡਰੈਸ ਵੀ ਲਿਖ ਕੇ ਦਿੰਦੇ ਆ ਤੇ ਟੈਕਸੀ ਦੇ ਵੀ ਇੰਨੇ ਰੁਪਈਏ ਹੀ ਲੱਗਣਗੇ, ਇਹ ਦਿਖਾ ਦਿਓ। ਲੋਕ ਬਹੁਤ ਚੰਗੇ ਆ। ਇਹਨਾਂ ਦੀ ਮਿਨਿਸਟਰੀ ਆਫ ਫੋਰਨ ਅਫੇਅਰ ਤੇ ਸਾਰੇ ਦਫ਼ਤਰ ਨੇ ਉਰੇ ਵੀ, ਪਾਰਕ ਹੈ। ਇਹ ਸਾਰਾ ਵੀ ਪੋਰਚ ਇਹਨਾਂ ਦੀ ਸਰਕਾਰ ਦਾ ਏਰੀਆ ਹੈ। ਉਰੇ ਸਾਰੇ ਦਫ਼ਤਰ ਨੇ, ਬਹੁਤ ਜ਼ਿਆਦਾ ਸਿਕਿਉਰਿਟੀ ਹੈ। ਵੈਸੇ ਇੱਥੇ ਗਾਈਡ ਵੀ ਬਹੁਤ ਨੇ ਵੀ ਸਾਰੇ ਇਹ ਕੰਮ ਤੁਹਾਡੇ ਗਾਈਡ ਕਰ ਦੂਗਾ, ਪਰ ਉਹ ਪੈਸੇ ਬਹੁਤ ਜ਼ਿਆਦਾ ਲੈਂਦਾ। ਤਾਂ ਵੀ ਚਾਹ ਪੀਣੀ ਹੈ ਅੱਜ। ਭਾਈ ਸਾਹਿਬ ਕਹਿੰਦਾ ਮੇਰਾ ਚਾਹ ਬਿਨਾਂ ਨਹੀਂ ਸਰਦਾ। ਉਰੇ ਉਰੇ ਲੋਕ ਪੀਂਦੇ ਆ ਵੀ ਗ੍ਰੀਨ ਟੀ, ਜਿਹੜੀ ਆਪਣੇ ਵਾਲੀ ਚਾਹ ਹੈ ਦੁੱਧ ਵਾਲੀ, ਉਹਨੂੰ ਕਹਿੰਦੇ ਆ ਦੂਧ ਪੱਤੀ। ਇਹ ਸਪੈਸ਼ਲ ਬਣਾ ਰਿਹਾ ਸਾਡੀ ਰਿਕੁਐਸਟ ਤੇ। ਇਹ ਤਾਂ ਸਵੇਰੇ ਸਵੇਰੇ ਵੀ ਵੱਡਾ ਖਾਣ ਲੱਗ ਜਾਂਦੇ ਆ, ਵੱਡਾ ਗੋਸ਼ਤ। ਵੱਡਾ ਗੋਸ਼ਤ ਕਹਿੰਦੇ ਆ ਵੀ ਉਰੇ ਗਾਂ ਦੇ ਮੀਟ ਨੂੰ, ਇਹ ਬਹੁਤ ਜ਼ਿਆਦਾ ਖਾਂਦੇ ਆ ਬਾਰਬੀਕਿਊ ਉਰੇ। ਇੰਨੀ ਕੁ ਸਮੈਲ ਮਾਰਦੀ ਆ ਨਾ, ਮਤਲਬ ਸਿੱਧਾ ਦਿਮਾਗ ਨੂੰ ਚੜ੍ਹਦੀ ਆ। ਮੈਂ ਤਾਂ ਮੀਟ ਤੋਂ ਹੀ ਨਫ਼ਰਤ ਹੋ ਗਈ ਯਾਰ ਉਰੇ ਆ ਕੇ। ਸ਼ੇਕ ਤਾਂ ਉਰੇ ਜ਼ਬਰਦਸਤ ਬਣਾ ਕੇ ਦਿੰਦੇ ਆ ਵੀ ਡਰਾਈ ਫਰੂਟਾਂ ਨਾਲ ਹੀ ਭਰ ਦਿੰਦੇ ਆ ਗਲਾਸ, ਦੇਖੋ ਪੂਰਾ ਨਿਰਾ ਹੀ। ਸ਼ੇਕ ਤੁਸੀਂ ਕੋਈ ਮਰਜ਼ੀ ਲੈ ਲਓ ਬਈ, ਤੇ ਥੋੜਾ ਕੱਟ ਕੇ ਕੇਲਾ ਜ਼ਰੂਰ ਉੱਪਰ ਪਾਉਂਦੇ ਆ। ਇਹ ਪੈਸੇ ਜਿਹਾ ਪਤਾ ਨਹੀਂ ਕਾਹਤੋਂ ਪਾਉਂਦੇ ਆ ਨਾਲ, ਇਹਦਾ ਜੂਸ ਵਾਸਤੇ ਹੁੰਦਾ, ਸ਼ੇਕ ਤਾਂ ਇਹਦੇ ਨਾਲ ਪੀਆ ਹੀ ਨਹੀਂ ਜਾਂਦਾ।
इसमें इन्होंने पानी नहीं डाला है, ये पानी कम चाय है, पूरी दूध है। यहाँ पर इसको दूध पत्ती बोलते हैं।
ਚਾਹ ਤੇ ਸ਼ੇਕ ਪੀ ਲਿਆ ਬਈ, ਹੁਣ ਇੱਥੋਂ ਟੈਕਸੀ ਫੜਦੇ ਆ ਆਪਾਂ। ਇੱਥੋਂ ਦੇ ਲੋਕ ਵੀ ਇੰਡੀਆ ਜਾਣਾ ਚਾਹੁੰਦੇ ਆ, ਇਹਨਾਂ ਕੋਲੇ ਪੈਸੇ ਵੀ ਹੈਗੇ ਆ ਵੀ ਚੱਕਰ ਹੈ ਉਰੇ ਕੋਈ ਐਮਬੈਸੀ ਨਹੀਂ ਖੁੱਲੀ ਹੁਣ ਇਹ ਦੇਸ਼ 'ਚ, ਤਿੰਨ ਸਾਲ ਹੋ ਗਏ ਕਿਸੇ ਵੀ ਦੇਸ਼ ਦੀ। ਤੜਫ ਰਿਹਾ ਯਾਰ ਇਹ ਇੱਥੋਂ ਨਿਕਲਣ ਵਾਸਤੇ। ਮਤਲਬ ਕਾਫੀ ਲੋਕ ਟਰੀਟਮੈਂਟ ਵਾਸਤੇ ਜਾਣਾ ਚਾਹੁੰਦੇ ਆ, ਕੋਈ ਉੱਦਾਂ ਆਪਣੇ ਦੋਸਤਾਂ ਨੂੰ ਮਿਲਣ ਵਾਸਤੇ, ਕੋਈ ਘੁੰਮਣਾ ਵੀ ਚਾਹੁੰਦੇ ਆ। ਲਓ ਬਈ ਟੈਕਸੀ। ਜਿਹੜੇ ਡਿਪਾਰਟਮੈਂਟ ਹੁੰਦੇ ਆ ਨਾ ਵੀ ਉਹਨਾਂ ਨੂੰ ਇਹ ਹਜੇ ਵੀ ਰਿਆਸਤ ਬੋਲਦੇ ਆ, ਜਿਵੇਂ ਪੁਰਾਣੀ ਭਾਸ਼ਾ ਪੰਜਾਬ 'ਚ ਵੀ ਰਿਆਸਤਾਂ ਹੁੰਦੀਆਂ ਸੀ। ਤਾਂ ਜਿਵੇਂ ਹੁਣ ਆਪਾਂ ਟੂਰਿਜ਼ਮ ਡਿਪਾਰਟਮੈਂਟ ਜਾ ਰਹੇ ਹਾਂ ਤਾਂ ਇੱਥੇ ਲਿਖਿਆ ਵੀ ਰਿਆਸਤ ਟੂਰਿਜ਼ਮ। ਪਹਾੜਾਂ 'ਤੇ ਬਰਫ਼ ਪਈ ਹੈ, ਦੇਖੋ ਪਹਾੜਾਂ ਦੇ ਵਿੱਚ ਬਸ ਇਹ ਸ਼ਹਿਰ ਹੈ ਪੂਰਾ। ਕਾਫੀ ਸੋਹਣਾ ਸ਼ਹਿਰ ਹੈ ਯਾਰ, ਹਰਿਆਲੀ ਕਾਫੀ ਹੈ, ਦਰਖਤ ਕਿੰਨੇ ਲੱਗੇ ਹੋਏ ਆ ਦੇਖੋ ਸ਼ਹਿਰ ਦੇ ਵਿੱਚ। ਗੱਡੀਆਂ ਦੇ ਸ਼ੀਸ਼ਿਆਂ ਤੇ ਇਹਨਾਂ ਨੇ ਪੱਕਾ ਲਿਖਿਆ ਜਾਂਦਾ ਵੀ ਅਫਗਾਨੀ ਭਾਸ਼ਾ 'ਚ। ਇਹ ਸ਼ਹਿਰ 'ਚ ਕਦੇ ਵੀ ਸਨਾਟਾ ਛਾਇਆ ਹੁੰਦਾ ਸੀ ਨਾ, ਗੋਲੀਆਂ ਤਾੜ ਤਾੜ ਤਾੜ। ਦੇਖੋ ਸਾਰੇ ਚੌਂਕ ਆ ਗਿਆ ਔਰ ਇਹ ਸਾਰੇ ਆਲੇ ਦੁਆਲੇ ਝੰਡੇ ਲੱਗੇ ਆ, ਵਿਚਾਲੇ ਚੰਨ ਦਾ ਨਿਸ਼ਾਨ ਹੈ। ਆ ਯਾਰ ਇਹਨਾਂ ਦਾ ਟੂਰਿਜ਼ਮ ਡਿਪਾਰਟਮੈਂਟ ਆ ਲਾਇਆ ਪਿਆ ਤੇ ਆ Ministry of Information Culture Tourism Department ਆ। ਓਕੇ ਓਕੇ, ਆ ਇਹਨਾਂ ਦਾ ਦਫ਼ਤਰ ਹੈ ਵੀ। ਆ ਐਨਸਾਈਕਲੋਪੀਡੀਆ ਅਫਗਾਨਿਸਤਾਨ ਦੀ, ਸਾਰੇ ਆ ਬਲੂ ਮੋਸਕ ਜਿਹੜੀ ਆਪਾਂ ਦੇਖ ਕੇ ਆਏ ਆ, ਇਹਨਾਂ ਦਾ ਦਫ਼ਤਰ ਹੈ। ਤਾਂ ਅਸੀਂ ਪਰਮਿਟ ਲੈਣ ਵਾਸਤੇ ਆਏ ਸੀ। ਇਹ ਮਿਨਿਸਟਰੀ ਆਫ ਟੂਰਿਜ਼ਮ ਦੇ ਹੈੱਡ ਨੇ ਸਰ ਸਈਦ ਸਰ। ਸਰ ਕੈਸੇ ਹੋ ਆਪ?
الحمدلله، د الله پاک احسان دی. تاسو ښه یاست، جوړ یاست؟
सर जैसे मैंने देखा कि आप टूरिज़्म के लिए बहुत अच्छा काम कर रहे हैं, आप पूरी दुनिया से टूरिज़्म को इनवाइट कर रहे हैं कि आप अफ़गानिस्तान आओ और घूमो, और टूरिज़्म की सिक्योरिटी के लिए भी आप कुछ और भी कर रहे हैं?
اوس خو الحمدلله د الله پاک احسان دی، امن دی. نو که چیرې یو سیاح هر سهولت دی ته برابرېږي، دی غواړي، انشاءالله زموږ په اصولو کې دننه هغه سهولت موږ ورته ایجادو، ورته برابرو یې.
ਕਿਸੇ ਦੇਸ਼ ਦੇ ਮਿਨਿਸਟਰ ਨਾਲ ਬੈਠ ਕੇ ਆਏ ਆ ਅੱਜ ਯਾਰ, ਤਗੜੀ ਗੱਲਬਾਤ ਯਾਰ, ਬਹੁਤ ਜ਼ਿਆਦਾ ਇੱਜ਼ਤ ਦਿੰਦੇ ਆ ਇੱਥੋਂ ਦੇ ਲੋਕ ਤੇ ਚਾਹੁੰਦੇ ਆ ਵੀ ਸਾਰੇ ਦੇਸ਼ਾਂ ਦੀਆਂ ਅੰਬੈਸੀਆਂ ਇੱਥੇ ਖੋਲ੍ਹਣ, ਇਹ ਵਪਾਰ ਕਰਨ ਹਨਾ। ਇਹ ਵੀ ਚਾਹੁੰਦੇ ਆ ਟਰੈਵਲ ਕਰਨਾ, ਦੂਜੇ ਮੁਲਕਾਂ ਨਾਲ ਵਧੀਆ ਸੰਬੰਧ ਬਣਾਉਣੇ, ਕਿਉਂਕਿ ਇਹਨਾਂ ਨੂੰ ਹੁਣ।